ਕੰਮੀ ਪੁਲਿਸ ਹਾਏ ਹਾਏ!
ਮੇਰੀ ਕੁੜੀ ਮੈਨੂੰ ਲਿਆ ਦੋ।
ਅੱਜ ਸਾਡੀ ਕੁੜੀ ਹੈ, ਕੱਲ ਨੂੰ ਤੁਹਾਡੀ ਹੋ ਸਕਦੀ ਹੈ। ਸ਼ਰਮ ਕਰੋ, ਸ਼ਰਮ ਲੋਕੋ, ਸ਼ਰਮ ਕਰੋ।
ਤੇ ਮੌੜ ਮੰਡੀ ਤੋਂ ਲਾਪਤਾ ਹੋਈ ਕੁੜੀ ਦੀ ਲਾਸ਼ ਨਹਿਰ ਵਿੱਚੋਂ ਬਰਾਮਦ ਹੋਈ ਹੈ। ਜੀ ਹਾਂ, ਇਸ ਮਾਮਲੇ 'ਚ ਜਿੱਥੇ ਇੱਕ ਐਸਐਚਓ ਨੂੰ ਸਸਪੈਂਡ ਕਰ ਦਿੱਤਾ ਗਿਆ, ਉੱਥੇ ਹੀ ਹੁਣ ਕੁੜੀ ਦੀ ਲਾਸ਼ ਨੂੰ ਵੀ ਕਰੀਬ ਦੋ ਦਿਨ ਤੋਂ ਬਾਅਦ ਬਰਾਮਦ ਕੀਤਾ ਗਿਆ ਹੈ। ਦਰਅਸਲ ਇਹ ਕੁੜੀ ਚੰਡੀਗੜ੍ਹ ਵਿੱਚ ਪੜ੍ਹ ਰਹੀ ਸੀ ਅਤੇ ਆਪਣੇ ਘਰ ਬਠਿੰਡਾ ਪਰਿਵਾਰ ਨੂੰ ਮਿਲਣ ਜਾ ਰਹੀ ਸੀ, ਜਿਸ ਤੋਂ ਬਾਅਦ ਇਹ ਕੁੜੀ ਰਸਤੇ 'ਚੋਂ ਲਾਪਤਾ ਹੋ ਗਈ ਅਤੇ ਹੁਣ ਇਸ ਦੀ ਲਾਸ਼ ਦੋ ਦਿਨ ਤੋਂ ਬਾਅਦ ਨਹਿਰ ਵਿੱਚੋਂ ਬਰਾਮਦ ਹੋਈ ਹੈ। ਉਧਰ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਦੋਸ਼ ਲੱਗੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਥਾਣੇ 'ਚ ਧਰਨਾ ਦਿੱਤਾ। ਹਾਲਾਂਕਿ ਹੁਣ ਕੁੜੀ ਦੀ ਲਾਸ਼ ਨੂੰ ਕਰੀਬ ਦੋ ਦਿਨ ਬਾਅਦ ਬਰਾਮਦ ਕਰ ਲਿਆ ਗਿਆ ਹੈ।
ਹਾਏ ਹਾਏ! ਕੰਮੀ ਪੁਲਿਸ ਹਾਏ ਹਾਏ! ਪੰਜਾਬ ਪੁਲਿਸ ਮੁਰਦਾਬਾਦ! ਆਓ ਜੀ ਪਲੀਜ਼ ਸਾਹਿਬ।
ਤਾਂ ਚੰਡੀਗੜ੍ਹ ਵਿੱਚ ਪੜ੍ਹ ਰਹੀ ਬਠਿੰਡਾ ਦੀ ਇੱਕ ਉੱਨੀ ਸਾਲਾ ਕੁੜੀ ਚੈਰਿਸ਼ ਗੋਇਲ ਦੀ ਲਾਸ਼ ਨੂੰ ਬਠਿੰਡਾ ਨਹਿਰ 'ਚੋਂ ਬਰਾਮਦ ਕੀਤਾ ਗਿਆ ਹੈ। ਐਨਡੀਆਰਐਫ ਨੇ ਮੌੜ ਮੰਡੀ ਦੇ ਪਿੰਡ ਯਾਤਰੀ ਨੇੜੇ ਨਹਿਰ ਵਿੱਚੋਂ ਕੁੜੀ ਦੀ ਲਾਸ਼ ਨੂੰ ਬਾਹਰ ਕੱਢਿਆ ਹੈ। ਕੁੜੀ ਦਾ ਨਾਮ ਚੈਰਿਸ਼ ਗੋਇਲ ਦੱਸਿਆ ਗਿਆ ਹੈ, ਜੋ ਕਿ ਚੰਡੀਗੜ੍ਹ ਵਿੱਚ ਪੜ੍ਹਦੀ ਸੀ ਅਤੇ ਆਪਣੇ ਘਰ ਬਠਿੰਡਾ ਆ ਰਹੀ ਸੀ। ਉਹ ਦੋ ਦਿਨ ਤੋਂ ਰਸਤੇ ਵਿੱਚ ਲਾਪਤਾ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਥਾਣੇ 'ਚ ਧਰਨਾ ਦਿੱਤਾ। ਇਸ ਦੌਰਾਨ ਪੁਲਿਸ ਨੇ ਮਾਮਲੇ 'ਚ ਪੰਜ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਇਹਨਾਂ ਵਿੱਚ ਇੱਕ ਪਤੀ ਪਤਨੀ ਸਣੇ ਉਹਨਾਂ ਦਾ ਪੁੱਤਰ ਵੀ ਸ਼ਾਮਿਲ ਹੈ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਲੜਕੀ ਦੀ ਲਾਸ਼ ਨਹਿਰ ਵਿੱਚੋਂ ਬਰਾਮਦ ਕਰ ਲਈ ਗਈ ਹੈ ਅਤੇ ਹੁਣ ਇਸ ਮਾਮਲੇ 'ਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਡੇਟਡ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਇੱਕ ਸੌ ਤੇਤਾਲੀ ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ, ਅ, ਇੱਕ ਸੌ ਸੱਤਰ ਦੋ ਜਿਹੜਾ ਤਿੰਨ ਸੌ ਤਿੰਨ ਆਈਪੀਸੀ ਦਾ ਇਕੁਇਵਲੈਂਟ ਹੁੰਦਾ ਹੈ ਔਰ ਇਕਸਠ ਦੋ ਜਿਹੜਾ ਇੱਕ ਸੌ ਵੀਹ ਬੀ ਕ੍ਰਿਮੀਨਲ ਕਨਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ। ਇਹਦੇ ਤਹਿਤ ਕੱਲ ਮੌੜ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ, ਸੌਰੀ, ਚਾਰ ਜਣਿਆਂ ਦੇ ਖਿਲਾਫ, ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕੁਲ ਜਿਹੜਾ ਲੜਕੇ ਤੇ ਮੇਨ ਐਲੀਗੇਸ਼ਨ ਸੀ, ਉਹਦਾ ਦੋਸਤ ਕਰਨ, ਉਹਦਾ ਫਾਦਰ ਰਵੀ ਔਰ ਅ, ਇੱਕ ਹੋਰ ਰਾਜੂ ਉਹਦਾ ਚਾਚਾ, ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ ਬਾਰਾਂ ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਹੈ ਡਿੰਪਲ, ਉਹਨਾਂ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ। ਔਰ ਕੱਲ ਤੋਂ ਹੀ ਐਨਡੀਆਰਐਫ ਦੀ ਟੀਮਾਂ ਨੂੰ ਅਸੀਂ ਡੀਸੀ ਆਫਿਸ ਤੋਂ ਰਾਬਤਾ ਕਾਇਮ ਕਰਕੇ ਰੈਕੁਜੀਸ਼ਨ ਕਰ ਲਿਆ ਸੀ ਤੇ ਉਹ ਅ, ਜਿਹੜੀ ਮੌੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ, ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ ਸ਼ਨਾਖਤ ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ। ਔਰ ਹੁਣ ਅ, ਸਾਨੂੰ ਆਪਣੀ ਇੰਟਰੋਗੇਸ਼ਨ ਔਰ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਅ, ਅ, ਜਿਹੜਾ ਮੁਕੁਲ ਲੜਕਾ ਹੈ, ਉਹਨੇ ਹੀ ਮਾਰਿਆ ਹੈ। ਇਸ ਕਰਕੇ ਅਸੀਂ ਇਹਦੇ 'ਚ ਤਿੰਨ ਸੌ ਦੋ ਦਾ ਵਾਧਾ ਕਰ ਰਹੇ ਹਾਂ ਇੱਕ ਸੌ ਤਿੰਨ ਬੀਐਨਐਸ ਦਾ, ਔਰ ਤਫਤੀਸ਼ 'ਚ ਜੋ ਵੀ ਅ, ਪਹਿਲੂ ਆਣਗੇ ਸਾਹਮਣੇ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ। ਔਰ ਇਹਦੇ 'ਚ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜਾ ਐਸਐਚਓ ਇੰਸਪੈਕਟਰ ਮਨਜੀਤ ਹੈ, ਉਹਨੇ ਇਸ ਕੇਸ 'ਚ ਬਹੁਤ ਜ਼ਿਆਦਾ ਢਿੱਲ ਵਰਤੀ ਹੈ। ਇਸ ਤਹਿਤ ਅ, ਉਹਨੂੰ ਵੀ ਮੈਂ ਅੱਜ ਸਸਪੈਂਡ ਕਰ ਦਿੱਤਾ।
ਤਾਂ ਪਰਿਵਾਰਕ ਮੈਂਬਰਾਂ ਨੇ ਲੜਕੀ ਦੇ ਜਾਣਕਾਰਾਂ ਤੇ ਉਸ ਨੂੰ ਅਗਵਾ ਕਰਕੇ ਕਤਲ ਕਰਨ ਦਾ ਦੋਸ਼ ਲਗਾਇਆ ਸੀ। ਇਸ ਤੋਂ ਇਲਾਵਾ ਪੁਲਿਸ ਕਾਰਵਾਈ ਵਿੱਚ ਦੇਰੀ ਦੇ ਵਿਰੋਧ ਵਿੱਚ ਮੌੜ ਮੰਡੀ ਦੇ ਵਪਾਰੀਆਂ ਅਤੇ ਪੀੜਤ ਪਰਿਵਾਰ ਦੇ ਮੈਂਬਰਾਂ ਨੇ ਬਾਜ਼ਾਰ ਬੰਦ ਕਰਕੇ ਥਾਣੇ ਦਾ ਘਿਰਾਓ ਵੀ ਕੀਤਾ ਸੀ। ਪ੍ਰਦਰਸ਼ਨਕਾਰੀਆਂ ਨੇ ਪੁਲਿਸ ਪ੍ਰਸ਼ਾਸਨ ਤੇ ਲਾਪਰਵਾਹੀ ਦਾ ਦੋਸ਼ ਲਾਇਆ ਸੀ। ਉਹਨਾਂ ਕਿਹਾ ਸੀ ਕਿ ਜੇਕਰ ਪੁਲਿਸ ਨੇ ਸਮੇਂ ਸਿਰ ਕਾਰਵਾਈ ਕੀਤੀ ਹੁੰਦੀ ਤਾਂ ਅਜਿਹੀ ਸਥਿਤੀ ਪੈਦਾ ਨਾ ਹੁੰਦੀ।
ਇਨਸਾਫ ਚਾਹੀਦਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪ੍ਰਵੀਨ ਹੈ ਜੀ।
ਕੀ ਨਾਮ ਤੁਹਾਡਾ ਜੀ? ਉਹ ਕੀ ਗੱਲ ਹੋਈ ਹੈ ਸਰ? ਕੀ ਘਟਨਾ ਵਾਪਰੀ ਹੈ?
ਘਟਨਾ ਦਾ ਮੈਨੂੰ ਕੁਛ ਨਹੀਂ ਪਤਾ ਜੀ। ਮੈਨੂੰ ਮੇਰੀ ਲੜਕੀ ਚਾਹੀਦੀ ਹੈ, ਮੈਨੂੰ ਇਨਸਾਫ ਚਾਹੀਦਾ ਹੈ।
ਕੀ ਕਰਦੀ ਸੀ, ਕਿੱਥੇ ਗਈ ਸੀ, ਕਦੋਂ ਲਾਪਤਾ ਹੋਈ ਹੈ ਜੀ?
ਸਾਨੂੰ ਕੁਝ ਨਹੀਂ ਪਤਾ ਜੀ ਇਸ ਬਾਰੇ, ਬਸ ਸਾਨੂੰ ਸਾਡੀ ਕੁੜੀ ਚਾਹੀਦੀ ਹੈ।
ਸਾਨੂੰ ਕੁਛ ਨਹੀਂ ਪਤਾ ਜੀ। ਅਸੀਂ ਤਾਂ ਪਾਗਲ ਹੋਏ ਪਏ ਆ ਜੀ। ਸਾਨੂੰ ਤਾਂ ਸਾਡੀ ਕੁੜੀ ਚਾਹੀਦੀ ਹੈ, ਜਿਉਂਦੀ ਹੈ ਭਾਵੇਂ ਮਰਦੀ ਹੈ, ਜਿਵੇਂ ਮਰਜ਼ੀ, ਸਾਨੂੰ ਤਾਂ ਕੁੜੀ ਚਾਹੀਦੀ ਹੈ ਬਸ।
ਸਾਨੂੰ ਸਾਡੀ ਕੁੜੀ ਚਾਹੀਦੀ ਹੈ। ਸਾਨੂੰ ਸਾਡੀ ਕੁੜੀ ਦਵਾ ਦਿਓ।
ਸਾਡੀ ਮੇਰੀ ਕੁੜੀ ਮੈਨੂੰ ਲਿਆ ਦੋ।
ਅੱਜ ਸਾਡੀ ਕੁੜੀ ਹੈ, ਕੱਲ ਨੂੰ ਤੁਹਾਡੀ ਹੋ ਸਕਦੀ ਹੈ। ਸ਼ਰਮ ਕਰੋ ਸ਼ਰਮ ਲੋਕੋ, ਸ਼ਰਮ ਕਰੋ।
ਇਹ ਸਾਰੇ ਪੰਜਾਬ ਦੀ ਧੀ ਹੈ, ਇਹ ਮੇਰੀ ਕੱਲੀ ਦੀ ਧੀ ਨਹੀਂ।
ਅੱਜ ਮੇਰੀ ਧੀ ਗਈ ਹੈ, ਸਾਡੀ ਧੀ ਗਈ ਹੈ। ਸਾਨੂੰ ਪੁੱਛ ਕੇ ਰੱਖੋ ਸਾਡੇ ਤੇ ਕੀ ਬੀਤੀ ਜਾਂਦੀ ਹੈ। ਦੋ ਦਿਨ ਹੋ ਗਏ, ਇਹਨਾਂ ਦੇ ਜੂੰ ਨਹੀਂ ਸਰਕਦੀ।
ਦੋ ਦਿਨਾਂ ਦੀ ਕੁੜੀ ਕਿਡਨੈਪ ਕੀਤੀ ਵੀ ਹੈ ਇਹਨਾਂ ਨੇ। ਦੋ ਦਿਨ ਤੱਕ ਵੀ ਫੁੱਟ ਦੀ ਕੋਈ ਕੁੜੀ ਕਿੱਥੇ ਕਿੱਥੇ
ਸਾਨੂੰ ਨਹੀਂ ਪਤਾ ਸਾਡੀ ਕੁੜੀ ਨਾਲ ਕੀ ਵਾਪਰ ਗਿਆ, ਕਿ ਵੱਢ ਕੇ ਸਿੱਟਦੀ ਆ, ਕੁਛ ਤਾਂ ਦੱਸ ਦੋ।
ਹਜੇ ਕੁਛ ਵੀ ਨਹੀਂ ਪਤਾ ਹਜੇ ਤੱਕ ਕੁੜੀ, ਹਜੇ ਤੱਕ ਸਾਨੂੰ ਸਬੂਤ ਨਹੀਂ। ਕਿਉਂ ਨਹੀਂ ਪੁਲਿਸ ਵਾਲੇ ਦੇਖ ਰਹੇ? ਕਿਉਂ ਨਹੀਂ ਗੱਲ ਦਾ ਦੰਦ ਕੱਢਦੇ ਕੋਈ?
ਇੱਕ ਮਾਂ ਦੀ ਆਹ ਸੁਣਵਾਈ ਹੈ।
ਹਾਲਾਂਕਿ ਜਾਣਕਾਰੀ ਮੁਤਾਬਕ ਮੁੰਡੇ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਸੀ ਕਿ ਦੋਵੇਂ ਜਣੇ ਨਹਿਰ ਤੇ ਘੁੰਮਣ ਗਏ ਸੀ ਅਤੇ ਇਸ ਦੌਰਾਨ ਸੈਲਫੀ ਲੈਂਦੇ ਸਮੇਂ ਕੁੜੀ ਦਾ ਪੈਰ ਤਿਲਕ ਜਾਣ ਕਾਰਨ ਉਹ ਨਹਿਰ ਵਿੱਚ ਡਿੱਗ ਗਈ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਪਰ ਪਰਿਵਾਰ ਨੂੰ ਇਹ ਗੱਲ ਬਿਲਕੁਲ ਵੀ ਹਜ਼ਮ ਨਾ ਹੋਈ ਅਤੇ ਉਹਨਾਂ ਨੇ ਮੁੰਡੇ ਦੇ ਪਰਿਵਾਰ ਤੇ ਸ਼ੱਕ ਜਤਾਉਂਦੇ ਹੋਏ ਕੁੜੀ ਦੀ ਭਾਲ ਨੂੰ ਲੈ ਕੇ ਥਾਣੇ ਵਿੱਚ ਸ਼ਿਕਾਇਤ ਕੀਤੀ। ਇਹ ਖਬਰ ਸ਼ਹਿਰ ਵਿੱਚ ਫੈਲ ਗਈ ਅਤੇ ਲੋਕ ਥਾਣਾ ਮੌੜ 'ਚ ਇਕੱਠੇ ਹੋਣ ਲੱਗੇ, ਜਿਸ ਤੋਂ ਬਾਅਦ ਲੋਕਾਂ ਨੇ ਪ੍ਰਦਰਸ਼ਨ ਕੀਤਾ। ਹਾਲਾਂਕਿ ਹੁਣ ਕਰੀਬ ਦੋ ਦਿਨ ਬਾਅਦ ਪੁਲਿਸ ਨੇ ਲਾਸ਼ ਨੂੰ ਜਿੱਥੇ ਬਰਾਮਦ ਕਰ ਲਿਆ, ਉੱਥੇ ਹੀ ਮੁੰਡੇ ਸਣੇ ਉਸ ਦੇ ਪਰਿਵਾਰ ਦੇ ਹੋਰ ਜੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ।
ਸਰ, ਕੀ ਕੋਈ ਸਾਹਮਣੇ ਆਇਆ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ?
ਆ ਜਿਹੜਾ ਇਹ ਇਨਸੀਡੈਂਟ ਹੋਇਆ ਸੀਗਾ, ਲੜਕੀ ਦੀ ਜਿਹੜੀ ਡੈੱਡ ਬੋਡੀ ਜਿਹੜੀ ਸੀਗੀ, ਅਸੀਂ ਸਰਚ ਕਰ ਰਹੇ ਸੀਗੇ ਕੱਲ੍ਹ ਤੋਂ। ਐਨਡੀਆਰਐਫ ਦੀ ਟੀਮਾਂ ਲੱਗੀਆਂ ਹੋਈਆਂ ਨੇ। ਆ ਇਹਦੇ ਵਿੱਚ ਜਿਹੜੀ ਅ, ਸਭ ਤੋਂ ਪਹਿਲਾਂ ਅਸੀਂ ਅ, ਬਿਆਨ ਦਰਜ ਕਰਕੇ ਥਾਣਾ ਮੌੜ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਸੀਗਾ। ਅ, ਮੁਕੱਦਮਾ ਦੀ ਤਫਤੀਸ਼ ਦੇ ਸਬੰਧ ਦੇ ਵਿੱਚ ਹੁਣ ਅਸੀਂ ਅ, ਤੱਕ ਪੰਜ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਲੈਣਾ। ਜਿਹੜਾ ਮੇਨ ਲੜਕਾ ਸੀਗਾ, ਅ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ। ਅ, ਉਸ ਤੋਂ ਬਾਅਦ ਅ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਅ, ਗੱਲਾਂ ਆਈਆਂ ਸੀਗੀਆਂ, ਉਹਦੇ ਆਧਾਰ ਤੇ ਉੱਤੇ ਜਿਹੜੇ ਹੈਗੀ ਅਸੀਂ ਲੜਕੀ ਦੀ ਡੈੱਡ ਬੋਡੀ ਵੀ ਰਿਕਵਰ ਕਰ ਲਈ ਹੈ ਤੇ ਜਿਹੜੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ। ਹੁਣ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਜੋ ਵੀ ਅੱਗੇ ਰੈਲੇਵੈਂਟ ਸੈਕਸ਼ਨਸ ਹੈਗੇ ਨੇ, ਉਹ ਐਡ ਕੀਤੇ ਜਾਣਗੇ ਤੇ ਪੋਸਟਮਾਰਟਮ ਦੀ ਜਿਹੜੀ ਪ੍ਰੋਸੀਡਿੰਗ ਕਰਵਾਈ ਜਾਵੇ।
ਕੀ ਦੱਸਿਆ ਲੜਕੇ ਨੇ ਇਨਵੈਸਟੀਗੇਸ਼ਨ ਦੇ ਵਿੱਚ, ਕੀ ਕੁਝ ਦੱਸਿਆ ਕਾਰਨ ਕੀ?
ਆ ਲੜ- ਲੜਕੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਅਮ, ਅ, ਮਾਰਨ ਸੰਬੰਧੀ ਕੁਝ ਦੱਸਿਆ ਸਾਨੂੰ, ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਨੇ। ਵਜ੍ਹਾ ਰੰਜਿਸ਼ ਜਿਹੜੀ ਹੈਗੀ ਹੈ, ਉਹ ਅਸੀਂ ਇਸ ਟਾਈਮ ਤੇ ਡਿਸਕਲੋਜ਼ ਨਹੀਂ ਕਰ ਸਕਦੇ, that we are working ਤੇ ਜਿਹੜੀ ਹੈਗੀ, ਕਿਉਂਕਿ ਬੀਇੰਗ ਲੜਕੀ ਦੇ ਨਾਲ ਮਸਲਾ ਹੋਣ ਸੰਬੰਧਿਤ ਹੋਣ ਕਰਕੇ ਸੈਂਸਿਟਿਵ ਹੀ ਹੈ, ਤਾਂ ਅਸੀਂ ਜਿਹੜਾ ਹੈਗਾ ਡ- ਇਸ ਮੌਕੇ ਤੇ ਤੁਹਾਡੇ ਨਾਲ ਡਿਸਕਲੋਜ਼ ਨਹੀਂ ਕਰ ਸਕਦੇ। ਬਾਕੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਜੇ ਚੱਲ ਰਹੀ ਹੈ।
ਹੈ ਇਹ ਮਰਡਰ ਹੀ ਹੈ ਜੀ?
ਆ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਤਾਂ ਇਹੀ ਸਾਹਮਣੇ ਆਇਆ।
ਜਿਹੜੇ ਪੰਜ ਤੁਸੀਂ ਦੋਸ਼ੀ ਕਹਿ ਰਹੇ ਹੋ, ਕੌਣ ਕੌਣ ਨੇ, ਦੱਸ ਸਕਦੇ ਹੋ?
ਇਹਦੇ ਵਿੱਚ ਇੱਕ ਲੜਕਾ ਹੈ ਤੇ ਉਹਦੇ ਜਿਹੜੇ ਇੱਕ ਦੋਸਤ ਹੈ, ਉਹਦੇ ਬਾਕੀ ਰਿਸ਼ਤੇਦਾਰ ਨੇ, ਚਾਚਾ ਤੇ ਉਹਦੇ ਮਾਦਰ ਫਾਦਰ।
ਉਹ ਕੋਈ ਸਮਾਂ ਘਟਨਾ ਦਾ ਕਦੋਂ?
ਇਹ ਜਿਹੜੀ ਹੈਗੀ ਆ ਅ, ਸ਼ਾਇਦ ਨੌਂ ਤਰੀਕ ਦੀ ਟਾਈਮਿੰਗ ਜਿਹੜੀ ਹੈਗੀ ਆ ਅ, ਅੱਧੀ ਰਾਤ ਦੇ ਕਰੀਬ ਦੀ ਹੈ।
ਹੂੰ, ਠੀਕ ਹੈ, thank you sir.
ਤਾਂ ਦੱਸ ਦਈਏ ਕਿ ਮ੍ਰਿਤਕਾ ਚੈਰਿਸ਼ ਗੋਇਲ ਨਾਮ ਦੀ ਇਹ ਉੱਨੀ ਸਾਲਾ ਕੁੜੀ ਚੰਡੀਗੜ੍ਹ ਤੋਂ ਬਠਿੰਡਾ ਜਾ ਰਹੀ ਸੀ, ਪਰ ਇਲਜ਼ਾਮ ਲੱਗੇ ਕਿ ਇਸ ਨੂੰ ਰਸਤੇ ਵਿੱਚੋਂ ਮੁੰਡੇ ਵੱਲੋਂ ਅਗਵਾ ਕਰ ਲਿਆ ਗਿਆ ਅਤੇ ਫਿਰ ਇਸ ਨੂੰ ਨਹਿਰ ਵਿੱਚ ਸੁੱਟ ਦਿੱਤਾ ਗਿਆ। ਹਾਲਾਂਕਿ ਇਸ ਪੂਰੇ ਮਾਮਲੇ ਦੀ ਅਸਲ ਸੱਚਾਈ ਕੀ ਹੈ, ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Central Punjab TV.